Director General of Police Gaurav Yadav ਦੇ ਦਿਸ਼ਾ ਨਿਰਦੇਸ਼ਾਂ ਤੇ Deputy Inspector General of Police Patiala Range Harcharan Singh Bhullar ਦੀ ਸਰਪ੍ਰਸਤੀ ਹੇਠ ਪਟਿਆਲਾ ਪੁਲਿਸ ਨੇ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਦੀ ਅਗਵਾਈ ਹੇਠ ਨਿਵੇਕਲਾ ਉਪਰਾਲਾ ਕਰਦਿਆਂ ਨੌਜਵਾਨਾਂ ਨੂੰ ਨਸ਼ਿਆਂ ਦੇ ਬੁਰੇ ਪ੍ਰਭਾਵਾਂ ਤੋਂ ਜਾਣੂ ਕਰਵਾਉਣ ਲਈ ਨਸ਼ਿਆਂ ਵਿਰੁੱਧ ਜਾਗਰੂਕਤਾ ਸੈਮੀਨਾਰ ਇੱਥੇ Thapar Institute of Engineering and Technology ਵਿਖੇ ਕਰਵਾਇਆ ਗਿਆ। ਯੂਨਾਈਟਿਡ ਨੇਸ਼ਨ ਦੀ ਥੀਮ ਤੇ ਕੰਮ ਕਰ ਰਹੀਆਂ ਸਮਾਜ ਸੇਵੀ ਸੰਸਥਾਵਾਂ ਯੂਥ ਫੈਡਰੇਸ਼ਨ ਆਫ ਇੰਡੀਆ ਤੇ ਪਾਵਰ ਹਾਊਸ ਯੂਥ ਕਲੱਬ ਦੇ ਵਲੰਟੀਅਰ ਸਹਿਯੋਗ ਨਾਲ ਕਮਿਊਨਿਟੀ ਪੁਲਿਸਿੰਗ ਦੇ ਹਿੱਸੇ ਵਜੋਂ ਕਰਵਾਏ ਗਏ ਸੈਮੀਨਾਰ ਮੌਕੇ ਐਸਪੀ ਵਰੁਣ ਸ਼ਰਮਾ ਨੇ ਨਸ਼ਿਆਂ ਦੀ ਮੰਗ ਖਤਮ ਕਰਨ ਲਈ ਸਮਾਜ ਨੂੰ ਪੁਲਿਸ ਦਾ ਸਹਿਯੋਗ ਕਰਨ ਦਾ ਸੱਦਾ ਦਿੱਤਾ। ਉਹਨਾਂ ਦੱਸਿਆ ਕਿ ਪੰਜਾਬ ਪੁਲਿਸ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਤੇ ਡੀਜੀਪੀ ਪੰਜਾਬ ਗੌਰਵ ਯਾਦਵ ਦੀ ਅਗਵਾਈ ਹੇਠ ਨਸ਼ਿਆਂ ਦੀ ਸਪਲਾਈ ਚੇਨ ਤੋੜ ਦਿੱਤੀ ਹੈ ਤੇ ਹੁਣ ਲੋਕ ਰਲ ਕੇ ਹੰਭਲਾ ਮਾਰਦੇ ਹੋਏ ਨਸ਼ਿਆਂ ਦੀ ਮੰਗ ਖਤਮ ਕਰਨ ਲਈ ਅੱਗੇ ਆਉਣ।
ਨਸ਼ਿਆਂ ਦੇ ਉੱਤੇ ਨੇ ਸੁਨੇਹਾ ਦਿੱਤਾ ਉੱਥੇ। ਸੋ ਇਹਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਬੱਚੀ ਨੇ ਬੜੀ ਮਿਹਨਤ ਕੀਤੀ ਹੈ, ਛੋਟੀ ਜਿਹੀ ਬੱਚੀ ਹੈ ਬਿਲਕੁਲ।
ਇਹ ਆ ਉਹ ਡਰੋਨ ਇੱਕ ਵਾਰੀ ਆ ਕੇ ਆਪਣੇ ਦੂਜੀ ਕੰਟਰੀ ਤੋਂ ਆਪਣੀ ਕੰਟਰੀ 'ਚ ਉਹਨੂੰ ਡ੍ਰੌਪ ਕਰਕੇ ਚਲੇ ਜਾਂਦੇ, ਕਿਉਂਕਿ ਡਰੋਨ ਦੀ ਉਚਾਈ ਇੰਨੀ ਹੁੰਦੀ ਆ ਕਿ ਕਈ ਵਾਰੀ ਉਹ ਨੋਟਿਸ 'ਚ ਨਹੀਂ ਆਉਂਦਾ। ਨਾਲ ਦੇ ਨਾਲ ਜਿਹੜੇ ਪੰਜਾਬ 'ਚ ਬੈਠੇ ਨਸ਼ਾ ਤਸਕਰ ਨੇ ਉਹ
ਨਸ਼ੇ ਵਿਰੁੱਧ ਇੱਕ ਸੈਮੀਨਾਰ ਅੱਜ ਨੌਜਵਾਨਾਂ ਤੇ ਫੋਕਸ ਕੀਤਾ ਗਿਆ, ਕੀ ਕਹਿਣਾ ਚਾਹੁੰਦੇ?
ਦੇਖੋ, ਮਾਨਯੋਗ ਡੀਜੀਪੀ ਪੰਜਾਬ ਦੇ ਹਦਾਇਤਾਂ ਮੁਤਾਬਿਕ ਸਾਨੂੰ ਜਿਹੜੇ ਦੋ ਟਾਸਕ ਮਿਲੇ ਹੋਏ ਆ, ਉਹਦੇ 'ਚ ਪਹਿਲਾ ਟਾਸਕ ਹੈਗਾ ਐਨਫੋਰਸਮੈਂਟ। ਐਨਫੋਰਸਮੈਂਟ ਬਾਰੇ ਪਟਿਆਲਾ ਪੁਲਿਸ ਲਗਾਤਾਰ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਵੱਡੀਆਂ ਰਿਕਵਰੀਆਂ ਨੂੰ ਅੰਜਾਮ ਦੇ ਰਹੀ ਹੈ। ਦੂਜਾ ਟਾਸਕ ਹੈਗਾ ਅਵੇਅਰਨੈਸ। ਅਵੇਅਰਨੈਸ ਯੂਥ 'ਚ ਇਸ ਪ੍ਰੋਬਲਮ ਬਾਰੇ ਕਰਨੀ ਬਹੁਤ ਜ਼ਰੂਰੀ ਹੈ। ਇਸੇ ਲੜੀ 'ਚ ਅੱਜ ਮੈਂ ਇੱਥੇ ਥਾਪਰ ਕਾਲਜ ਆਪਣੀ ਸਾਰੀ ਟੀਮ ਨਾਲ ਪਹੁੰਚਿਆ ਸੀ। ਇੱਥੇ ਐਸਪੀ ਸਿਟੀ, ਡੀਐਸਪੀ ਸਿਟੀ 1 ਤੇ ਪਟਿਆਲਾ ਦੇ ਸਾਂਝ ਕੇਂਦਰ ਦੀ ਟੀਮ ਨੇ ਇੱਕ ਯੂਥ ਮੋਟੀਵੇਸ਼ਨ ਸੈਮੀਨਾਰ ਇੱਥੇ ਕੰਡਕਟ ਕਰਾਇਆ। ਬੱਚਿਆਂ ਨੂੰ ਸਪੋਰਟਸ ਕਿੱਟ ਵੰਡੇ ਗਏ ਤੇ ਜਿਹੜੇ ਬੱਚੇ ਸਪੋਰਟਸ ਦੇ ਖੇਤਰ 'ਚ ਵਧੀਆ ਕੋਈ ਮੈਡਲ ਵਗੈਰਾ ਲੈ ਕੇ ਆਏ ਆ, ਉਹਨਾਂ ਨੂੰ ਬਾਕੀ ਬੱਚਿਆਂ ਨੂੰ ਇੰਟਰੋਡਿਊਸ ਕਰਾਇਆ ਗਿਆ ਤੇ ਯੂਥ ਨੂੰ ਮੋਟੀਵੇਟ ਕੀਤਾ ਗਿਆ। ਮੈਂ ਪਰਸਨਲੀ ਵੀ ਮੋਟੀਵੇਟ ਕੀਤਾ ਤੇ ਆਉਣ ਵਾਲੇ ਸਮੇਂ 'ਚ ਵੀ ਪਟਿਆਲਾ ਪੁਲਿਸ ਲਗਾਤਾਰ ਐਨਫੋਰਸਮੈਂਟ ਦੇ ਉਪਰਾਲਿਆਂ ਦੇ ਨਾਲ ਨਾਲ ਅਵੇਅਰਨੈਸ ਦੇ ਜਿਹੜੇ ਉਪਰਾਲੇ ਆ, ਉਹ ਵੀ ਕਾਫੀ ਵੱਡੇ ਪੱਧਰ ਤੇ ਅੱਗੇ ਵੀ ਕਰੂ।
ਸਰ, ਨਵੇਂ ਅਪਰਾਧ ਦੇ ਕਾਨੂੰਨ ਵੀ ਲਾਗੂ ਹੋ ਗਏ ਨੇ, ਉਹਦੇ ਵਿੱਚ ਸਜ਼ਾਵਾਂ 'ਚ ਵਾਧਾ ਹੋਇਆ ਹੈ, ਕਾਨੂੰਨ ਵੀ ਲਾਗੂ ਹੋਏ ਨੇ, 83 ਕਾਨੂੰਨਾਂ ਦੇ ਵਿੱਚ ਯਾਨੀ ਕਿ ਸਜ਼ਾਵਾਂ ਦੇ ਵਿੱਚ ਹੀ ਵਾਧਾ ਕੀਤਾ ਗਿਆ। ਕੀ ਕਹਿਣਾ ਚਾਹੋਗੇ, ਕਾਨੂੰਨਾਂ ਦਾ ਲਾਹਾ ਮਿਲੇਗਾ ਇਸ ਵਾਰੀ?
ਦੇਖੋ, ਬਿਲਕੁਲ ਕਾਨੂੰਨਾਂ ਦਾ ਲਾਹਾ ਜ਼ਰੂਰ ਮਿਲੂ ਐਂਡ ਡੀਜੀਪੀ ਸਾਹਿਬ ਦੇ ਹੁਕਮਾਂ ਮੁਤਾਬਿਕ ਹੁਣ ਅਸੀਂ ਵੱਡੇ ਪੱਧਰ ਤੇ ਨਸ਼ਾ ਤਸਕਰਾਂ ਦੀ ਜਾਇਦਾਦਾਂ ਵੀ ਜਿਹੜੀਆਂ ਨੇ ਉਹ ਵੀ ਕੁਰਕ ਕਰਾਵਾਂਗੇ। ਪਿਛਲੇ 6 ਮਹੀਨਿਆਂ 'ਚ ਅਰਾਊਂਡ 9, 9.5 ਕਰੋੜ ਦੀ ਜਾਇਦਾਦਾਂ ਜਿਹੜੀ ਨਸ਼ਾ ਤਸਕਰੀ 'ਚ ਲਿਪਤ ਹੋ ਕੇ ਤਸਕਰਾਂ ਨੇ ਬਣਾਈਆਂ ਸੀ, ਉਹ ਅਸੀਂ ਕੁਰਕ ਕਰਾਈਆਂ ਨੇ, ਪ੍ਰਾਪਰਟੀ ਫੋਰਫੀਚਰ ਕਰਾਇਆ ਤੇ ਅੱਗੇ ਵੀ ਸਾਡੇ ਕਾਫੀ ਕੇਸਿਸ ਜਿਹੜੇ ਆ ਉਹਦੇ ਤਿਆਰ ਹੋ ਰਹੇ।
ਸਰ, ਹੁਣ ਤੱਕ ਕਿੰਨੀਆਂ ਕੁ ਐਫਆਈਆਰ ਦਰਜ ਕਰ ਲਈ ਗਈਆਂ, ਜਿੰਨੇ ਕਿ
ਦੇਖੋ, ਪਿਛਲੇ ਮਹੀਨੇ ਦੀ ਜੇ ਗੱਲ ਕਰੀਏ ਤੇ 50 ਪਲੱਸ ਐਨਡੀਪੀਐਸ ਐਕਟ ਦੇ ਅੰਦਰ ਐਫਆਈਆਰਾਂ ਅਸੀਂ ਦਰਜ ਕੀਤੀਆਂ ਨੇ ਤੇ ਜਿਹੜਾ ਵੀ ਪੈਡਲਰ ਔਨ the street ਹੈਗਾ, ਜਿਹੜਾ ਨੁੱਕੜਾਂ 'ਚ ਕੋਨਿਆਂ 'ਚ ਖੜ ਕੇ ਨਸ਼ਾ ਵੇਚ ਰਿਹਾ ਆ, ਉਹਨੂੰ ਅਸੀਂ ਫੜ ਕੇ ਅੰਦਰ ਜ਼ਰੂਰ ਕਰਨਾ।
Thank you.
India Crime News, जुल्म के खिलाफ जंग। आप देख रहे हैं India Crime News.